Punjab ਦੇ ਵਿੱਚ ਕਿਸਾਨਾਂ ਦੇ ਵੱਲੋਂ ਬੰਦ ਦਾ ਜੋ ਐਲਾਨ ਕੀਤਾ ਗਿਆ ਸੀ, ਉਸ ਤੋਂ ਬਾਅਦ ਤਾਜ਼ੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਸੜਕੀ ਆਵਾਜਾਈ ਅਤੇ ਬਾਜ਼ਾਰ ਬੰਦ ਕੀਤੇ ਗਏ ਨੇ। ਜ਼ਿਕਰੇ ਖਾਸ ਹੈ ਕਿ ਇੱਕ ਪਾਸੇ ਆਪਣੀਆਂ ਮੰਗਾਂ ਨੂੰ ਲੈ ਕੇ ਫਰਵਰੀ ਮਹੀਨੇ ਤੋਂ ਖਨੌਰੀ ਬਾਰਡਰ ਤੇ ਧਰਨੇ ਤੇ ਬੈਠੇ ਕਿਸਾਨਾਂ ਦੇ ਵੱਲੋਂ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਦੂਸਰੇ ਪਾਸੇ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਇਹ ਮਰਨ ਵਰਤ ਚੱਲਦਾ ਪਿਆ ਹੈ, ਜਿਹੜਾ ਕਿ ਤੇਤੀ ਚੌਂਤੀ ਦਿਨ ਵੀ ਪਾਰ ਕਰ ਗਿਆ ਹੈ। ਅਜਿਹੇ ਦੇ ਵਿੱਚ ਕਿਸਾਨਾਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਕੇਂਦਰ ਸਰਕਾਰ ਤੱਕ ਆਵਾਜ਼ ਪਹੁੰਚਾਉਣ ਦੇ ਲਈ ਉਹਨਾਂ ਦੇ ਵੱਲੋਂ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ। ਇੱਕ ਪਾਸੇ ਨਵੇਂ ਸਾਲ ਦੀ ਸ਼ੁਰੂਆਤ ਤੇ ਦੂਸਰੇ ਪਾਸੇ ਲੋਕਾਂ ਦੇ ਵੱਲੋਂ ਥਾਂ-ਥਾਂ ਤੇ ਜਿਸ ਤਰ੍ਹਾਂ ਵੱਡੇ-ਵੱਡੇ ਪ੍ਰੋਗਰਾਮ ਰੱਖੇ ਗਏ, ਤਾਂ ਅਜਿਹੇ ਦੇ ਵਿੱਚ ਇਸ ਕਾਲ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਪਹਿਲਾਂ ਤੋਂ ਹੀ ਲੋਕਾਂ ਨੂੰ ਜਾਗਰੂਕ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀ। ਇੱਕ ਪਾਸੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਪਟਿਆਲਾ, ਨਾਭਾ, amritsar, ਲੁਧਿਆਣਾ, ਜਿੱਥੇ ਹਰ ਪਾਸੇ ਬੰਦ ਦਾ ਸਮਰਥਨ ਲੋਕਾਂ ਦੇ ਵੱਲੋਂ, ਬਿਜ਼ਨਸਮੈਨ ਦੇ ਵੱਲੋਂ, ਵਪਾਰੀਆਂ ਦੇ ਵੱਲੋਂ, ਸਬਜ਼ੀ ਵਿਕਰੇਤਾਵਾਂ ਦੇ ਵੱਲੋਂ ਅਤੇ ਕਰਮਚਾਰੀਆਂ ਦੇ ਵੱਲੋਂ ਦਿੱਤਾ ਗਿਆ ਹੈ। ਪਰ ਦੂਸਰੇ ਪਾਸੇ ਸਭ ਤੋਂ ਅਹਿਮ ਚੀਜ਼ ਕੀ ਹੈ ਕਿ ਲਗਾਤਾਰ ਜਿਸ ਤਰ੍ਹਾਂ ਇਹ ਮੰਗਾਂ ਕਿਸਾਨਾਂ ਦੇ ਵੱਲੋਂ, ਭਾਵੇਂ ਕਿ ਜਗਜੀਤ ਸਿੰਘ ਡੱਲੇਵਾਲ ਵੀ ਮਰਨ ਵਰਤ ਤੇ ਬੈਠੇ ਹੋਏ ਨੇ, ਤੇ ਇੱਥੇ ਗੱਲਾਂ ਇਹ ਸਾਹਮਣੇ ਆਉਂਦੀਆਂ ਪਈਆਂ ਨੇ ਕਿ ਹਾਲੇ ਤੱਕ ਚੀਜ਼ਾਂ ਹੱਲ ਵੱਲ ਨਿਕਲਦੀਆਂ ਨਹੀਂ ਨਜ਼ਰ ਆਉਂਦੀਆਂ ਪਈਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜੋ ਇਹ ਬੰਦ ਹੈ। ਤੁਸੀਂ ਆਪਣੇ ਸ਼ਹਿਰ ਪਿੰਡ ਦਾ ਵੀ ਜ਼ਰੂਰ ਹਾਲ ਦੱਸਣ ਦੀ ਕੋਸ਼ਿਸ਼ ਕਰਨਾ ਕਿ ਉੱਥੇ ਕੀ ਹਾਲਾਤ ਬਣੇ ਹੋਏ ਨੇ ਤੇ ਇਹਨਾਂ ਚੀਜ਼ਾਂ ਨੂੰ ਜਿਹੜੇ ਇਹ ਕਿਸਾਨੀ ਅੰਦੋਲਨ ਚੱਲਦੇ ਪਏ ਨੇ, ਇਹਨਾਂ ਦੇ ਅਸਲ ਹੱਲ ਕੀ ਹੋਣੇ ਚਾਹੀਦੇ, ਤੁਹਾਨੂੰ ਕੀ ਲੱਗਦਾ ਹੈ? ਜ਼ਰੂਰ ਜਵਾਬ ਦੇਣ ਦੀ ਕੋਸ਼ਿਸ਼ ਕਰਨਾ।
ਮੇਰਾ ਨਾਮ ਬਲਰਾਜ ਹੈ ਜੀ।
ਕੀ ਨਾਂ ਦੁਕਾਨ ਆਪਣੀ ਦਾ ਜੀ?
ਮਨਸਾ ਰਾਮ ਲਾਈ ਮਲਾਨ ਸਵੀਟ।
ਅੱਛਾ ਜੀ। ਹਾਂਜੀ, ਅੱਜ ਬੰਦ ਹੈ ਤੇ ਕੀ ਕਹਿਣਾ ਚਾਹੋਗੇ?
ਅੱਜ ਸਾਰਾ ਬੰਦ ਹੀ ਰੱਖਾਂਗੇ ਜੀ ਬਾਜ਼ਾਰ, ਕਿਸਾਨਾਂ ਦੇ ਨਾਲ ਅਸੀਂ।
ਠੀਕ ਹੈ ਜੀ।
ਮੇਰਾ ਨਾਮ ਸਹਿਜਪਾਲ ਸਿੰਘ ਹੈ ਜੀ।
ਹਾਂ, ਪੀਆਰਟੀਸੀ ਵੱਲੋਂ ਕਿਸ ਤਰ੍ਹਾਂ ਦਾ ਸਮਰਥਨ ਹੈ ਪੰਜਾਬ ਅੱਜ ਕਿ- ਇਹ ਜਿਹੜਾ ਕਿਸਾਨਾਂ ਦਾ ਬੰਦ ਹੈ ਪੰਜਾਬ ਦਾ?
ਹਾਂਜੀ, ਅੱਜ ਜੀ ਸਾਡੀ ਪੱਚੀ ਗਿਆਰਾਂ union Punjab roadways P R T C contract worker union ਦੀ ਕਿਸਾਨ ਜਥੇਬੰਦੀਆਂ ਦੇ ਨਾਲ ਮੀਟਿੰਗ ਹੋਈ ਸੀ ਪਿਛਲੇ ਸਮੇਂ ਦੌਰਾਨ, ਤੇ ਅੱਜ ਦਾ ਜਿਹੜਾ ਪੰਜਾਬ ਬੰਦ ਦਾ ਸੱਦਾ ਦਿੱਤਾ ਸੀ ਤੀਹ ਤਰੀਕ ਦਾ, ਉਹਦੇ 'ਚ ਅਸੀਂ ਪੰਜਾਬ ਰੋਡਵੇਜ ਤੇ ਪੀਆਰਟੀਸੀ ਦੇ ਮੁਲਾਜ਼ਮਾਂ ਨੇ ਹਮਾਇਤ ਕਰਨ ਦਾ ਐਲਾਨ ਕੀਤਾ ਸੀਗਾ। ਸੋ ਅਸੀਂ ਕਿਸਾਨਾਂ ਦੇ ਧਰਨਿਆਂ ਦੇ ਵਿੱਚ ਅੱਜ ਹਮਾਇਤ ਕੀਤੀ ਹੈ। ਅਸੀਂ ਪਟਿਆਲਾ ਡਿਪੂ ਵੱਲੋਂ ਸਮਾਣੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਗੁਰਨਾਮ ਸਿੰਘ ਪ੍ਰਧਾਨ ਜੀ ਦੀ ਹਮਾਇਤ ਕੀਤੀ ਹੈ ਕਿਸਾਨ ਯੂਨੀਅਨ ਦੀ।
ਕਿੰਨੇ ਮੁਲਾਜ਼ਮ ਹੈ ਕੰਟਰੈਕਟ ਵਾਲੇ ਤੁਹਾਡੇ?
ਸਾਡੇ ਜੀ ਟੋਟਲ ਪੰਜਾਬ 'ਚ ਕਿ ਜਾਂ ਪਟਿਆਲੇ ਦੇ ਜੀ?
ਹਾਂ, ਪੰਜਾਬ 'ਚ ਪੰਜਾਬ 'ਚ ਕੰਟਰੈਕਟ।
ਸਾਡੇ ਪੰਜਾਬ 'ਚ ਤਕਰੀਬਨ ਕੋਈ ਅੱਠ ਹਜ਼ਾਰ ਮੁਲਾਜ਼ਮ ਹੈ ਜੀ, ਜਿਹੜਾ ਤਕਰੀਬਨ ਅੱਜ ਸਾਰੇ ਦਾ ਸਾਰਾ ਪੰਜਾਬ ਬੰਦ ਹੈ ਜੀ।
ਅੱਜ ਕਿੰਨੇ ਵਜੇ ਤੱਕ ਬੰਦ ਰੱਖਿਆ ਤੁਸੀਂ?
ਅਸੀਂ ਸ਼ਾਮ ਨੂੰ ਚਾਰ ਪੰਜ ਵਜੇ ਤੱਕ ਬੰਦ ਰੱਖਾਂਗੇ ਜੀ।